ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦੇ, ਜੱਟਾ ਥੱਕ ਗਈ ਕਰਾਉਂਦੀ ਮੈਂ ਜ਼ਮਾਨਤਾਂ। ਮਟਿਆਰ ਅੱਕ ਜਾਂਦੀ ਹੈ, ਹੰਭ ਜਾਂਦੀ ਹੈ, ਕਚਹਿਰੀਆਂ 'ਚ ਗੇੜੇ ਮਾਰਦੀ। ਇੱਕ ਦਿਨ ਆਪਣੇ ਮਾਹੀ ਨਾਲ ਗੱਲ ਕਰਦੀ ਲੈ, ਕੀ ਕਹਿੰਦੀ ਮਟਿਆਰ ਤੇ ਗੱਭਰੂ ਕੀ ਜਵਾਬ ਦਿੰਦਾ ਏ?
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ।
ਉਹ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ,
ਜਾਪਦੀ ਨੀ ਸੁੱਖੀ ਅੱਖ ਲਾਲ ਤੇਰੀਆਂ।
ਨੀ ਲਿਆਤੀਆਂ ਸ਼ਰੀਕਾਂ ਦੀਆਂ ਅੱਜ ਨੇਰੀਆਂ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਪੂਰੇ ਬੇਸਬਾਲਾਂ ਨਾਲ ਅਸੀਂ ਸਿੱਕੇ ਆਪੜੇ।
ਪੰਗਾ ਲਏ ਬਿਨਾਂ ਤੁਸੀਂ ਕਦੇ ਨਹੀਂ ਮੁੜੇ।
ਉਹ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ। ਹਾਏ ਜੱਟੀਏ ਸ਼ਰੀਕ ਜਦੋਂ ਲਲਕਾਰਦਾ, ਜੱਟ ਦਾ ਬਲੱਡ ਫਿਰ ਬਾਲੇ ਮਾਰਦਾ।
ਤੂੰ ਵੀ ਕਿਹੜਾ ਕਿਸੇ ਨਾਲ ਘੱਟ ਸੋਹਣਿਆ, ਉਹਦਾ ਉੱਡਣੇ ਕਬੂਤਰਾਂ ਨੂੰ ਚੋਕੇ।
ਉਹ ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ। ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਘਰੇ ਤੁਰ ਕੇ ਜਾਣ ਨਹੀਂ ਜੋਗੇ।
ਕੜੀਆਣੇ ਦੇ ਬਰਾੜਾ ਵਿੱਚ ਬਣ ਜਾ ਸਿਆਣਾ।
ਲਾ ਲਾ ਲੱਲੀ ਛੱਲੀ ਦੀ ਮੈਂ ਕਦੇ ਕਰੀ ਪਰਵਾਹ ਨਾ।
ਕੜੀਆਣੇ ਦੇ ਬਰਾੜਾ ਵਿੱਚ ਬਣ ਜਾ ਸਿਆਣਾ।
ਉਹ ਦੁੱਕੀ ਤਿੱਕੀ ਦੀ ਮੈਂ ਕਦੇ ਕਰੀ ਪਰਵਾਹ ਨਾ।
ਕਿਸੇ ਨਾਲ ਲੜਾਈ ਵਿੱਚੋਂ ਕੀ ਖੱਟਿਆ, ਬੱਬੂਆ ਵੀ ਘਰ ਸਾਡਾ ਜਾਊ ਪੱਟਿਆ।
ਓਏ ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਉਹਨਾਂ ਚਿਰ ਕਿਸੇ ਕੋਲੋਂ ਦੱਬਦਾ ਨਹੀਂ ਮੈਂ, ਬਿੱਲੋ ਜਿੰਨਾ ਚਿਰ ਡੌਲਿਆਂ 'ਚ ਜਾਣਦਾ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ, ਜੱਟ ਥੱਕ ਗਈ ਕਰਾਉਂਦੀ ਮੈਂ ਜਮਾਨ।
ਓ ਵੱਡੇ ਵੇਲੇ ਪੈਣਗੇ ਲਿਜਾਣੇ ਚੱਕ ਕੇ, ਨਹੀਂ ਆਪੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ।
ਸਾਰੇ ਤੁਰ ਕੇ ਜਾਣ ਨਹੀਂ ਜੋਗੇ।
ਦੂਜੇ ਤੀਜੇ ਦਿਨ ਪੰਗਾ ਪਾਈ ਰੱਖਦਾ।
ਉਹ ਘਰੇ ਤੁਰ ਕੇ ਜਾਣ ਨਹੀਂ ਜੋਗੇ।